ਦੋਸਤੋ, ਦੀਵਾਲੀ ਤੇ ਆਫਰ ਲਾ ਦਿੱਤੀ ਹੈ ਅੰਮ੍ਰਿਤ ਹੈਂਡਲੂਮ ਵਾਲਿਆਂ ਨੇ। ਡਬਲ ਬੈੱਡ ਦੀ ਜਿਹੜੀ ਰਜਾਈ ਹੈ, ਉਹ ਬਾਜ਼ਾਰ ਦੇ ਵਿੱਚ ਪੱਚੀ ਸੌ ਦੀ ਇੱਕ ਹੈ। ਅੰਮ੍ਰਿਤ ਹੈਂਡਲੂਮ ਦੇ ਤੁਹਾਨੂੰ ਇੱਕ ਰਜਾਈ ਨਾਲ ਇੱਕ ਫ੍ਰੀ ਮਿਲੂਗੀ, ਯਾਨੀ ਕਿ ਪੱਚੀ ਸੌ ਰੁਪਏ ਦੀਆਂ ਦੋ ਰਜਾਈਆਂ ਮਿਲਣਗੀਆਂ। ਇੱਥੇ ਤੁਹਾਨੂੰ ਸਿੰਗਲ ਬੈੱਡ ਦੀ ਰਜਾਈ ਵੀ ਮਿਲੂਗੀ, ਡਬਲ ਬੈੱਡ ਦੀ ਰਜਾਈ ਵੀ ਮਿਲੂਗੀ, ਕੰਬਲ, ਤੌਲੀਏ, ਚਾਦਰਾਂ, ਹੈਂਡਲੂਮ ਦਾ ਸਾਰਾ ਸਮਾਨ ਮਿਲੂਗਾ। ਤੇ ਦੀਵਾਲੀ ਆਫਰ ਤੇ ਇੱਕ ਸਕੀਮ ਹੋਰ ਲਾ ਦਿੱਤੀ ਹੈ ਅੰਮ੍ਰਿਤ ਹੈਂਡਲੂਮ ਵਾਲਿਆਂ ਨੇ। ਆ ਜਿਹੜੀ ਤੁਸੀਂ ਸਕੂਟਰੀ ਦੇਖ ਰਹੇ ਹੋ, ਇਹ ਸਕੂਟਰੀ ਹੈ ਜਿਹੜੀ ਦੀਵਾਲੀ ਤੇ ਕੂਪਨ ਵੰਡੇ ਜਾ ਰਹੇ ਨੇ ਅੰਮ੍ਰਿਤ ਹੈਂਡਲੂਮ ਵੱਲੋਂ। ਤਿੰਨ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਇੱਕ ਕੂਪਨ, ਪੰਜ ਹਜ਼ਾਰ ਦੀ ਖਰੀਦਦਾਰੀ ਤੇ ਦੋ ਕੂਪਨ ਤੇ ਦਸ ਹਜ਼ਾਰ ਦੀ ਖਰੀਦਦਾਰੀ ਤੇ ਪੰਜ ਕੂਪਨ ਦਿੱਤੇ ਜਾ ਰਹੇ ਨੇ। ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਲਾਈਵ ਡਰਾ ਕੱਢਿਆ ਜਾਊਗਾ Mansa Parchar Company Facebook channel ਤੇ ਕੂਪਨਾਂ ਦਾ। ਪਹਿਲਾ ਇਨਾਮ ਹੈ ਬੈਟਰੀ ਵਾਲੀ ਸਕੂਟਰੀ, ਦੂਜਾ ਇਨਾਮ ਹੈ ਐਲ ਈ ਡੀ, ਤੀਜਾ ਇਨਾਮ ਵੀ ਐਲ ਈ ਡੀ ਰੱਖਿਆ ਗਿਆ ਹੈ। ਤਾਂ ਫੋਰਨ ਕੰਟਰੀਆਂ ਦੇ ਵਿੱਚ ਜੇਕਰ ਤੁਸੀਂ ਆਲ ਇੰਡੀਆ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਜਾਈ, ਕੰਬਲ, ਤੌਲੀਏ ਕੋਈ ਵੀ ਚੀਜ਼ ਕੋਰੀਅਰ ਕਰਵਾਉਣੀ ਹੋਵੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਬਾਕੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਅੰਮ੍ਰਿਤ ਹੈਂਡਲੂਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਦੇ ਆ, ਨੇੜੇ ਬੱਸ ਸਟੈਂਡ ਮਾਨਸਾ, ਕਚਹਿਰੀ ਰੋਡ ਤੇ ਯੂਨੀਵਰਸਲ ਫੋਟੋ ਸਟੂਡੀਓ ਦੇ ਬਿਲਕੁਲ ਸਾਹਮਣੇ ਹੈ ਜੀ ਅੰਮ੍ਰਿਤ ਹੈਂਡਲੂਮ।